ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਪੂਰੀਆਂ ਚੰਗੀਆਂ ਤਿੰਨ ਘੋੜੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਆਹ ਨੁਕਰੀ ਘੋੜੀ ਆ, ਛੇ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਚੰਗੀ ਬਾਡੀ ਬਣਤਰ ਤੇ ਕੱਦ ਦੀ। ਤੇ ਦੂਜੀ ਹੈਗੀ ਆਹ ਕਾਲੇ ਰੰਗ ਦੀ ਮਾਰਵਾੜੀ ਘੋੜੀ, ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ, ਪਿਛਲਾ ਇੱਕ ਪੈਰ ਚਿੱਟਾ ਗਾ, ਇਹਦੀ ਵੀ ਬਾਡੀ ਬਹੁਤ ਖੁੱਲੀ ਆ। ਤੇ ਤੀਜੀ ਹੈਗੀ ਆਹ ਸਿਲੇ ਦੇ ਵਿੱਚ ਗੱਬਣ, ਚੈੱਕ ਪਾਸ, ਲਾਲ ਡੱਬੀ ਅਬਲਖ ਘੋੜੀ, ਮਗਰ ਇਹਦੇ ਬਹੁਤ ਸੋਹਣੀ ਬਛੇਰੀ ਆ ਮਿੱਤਰੋ। ਸੋ ਪਹਿਲਾਂ ਜਿਹੜੀ ਗੱਲਬਾਤ ਆ, ਆਪਾਂ ਐਸ ਨੁਕਰੀ ਘੋੜੀ ਬਾਰੇ ਕਲੀਅਰ ਕਰਦੇ ਆ। ਇਹ ਘੋੜੀ ਜਿਹੜਾ ਸੰਜਮ ਬਾਦਲ ਜੀ ਦੇ ਕੋਲੇ ਬੜਾ ਫੇਮਸ ਨੁਕਰਾ ਘੋੜਾ ਹੁੰਦਾ ਸੀ ਆਦਿਲ, ਉਸ ਘੋੜੇ ਦੀ ਬੱਚੀ ਆ। ਉਮਰ ਇਹਦੀ ਤਕਰੀਬਨ ਸਾਢੇ ਕੁ ਛੇ ਸਾਲ ਆ ਤੇ ਕੱਦ ਇਹਦਾ ਪ੍ਰੋਪਰ ਬਾਹਠ ਇੰਚ ਆ, ਬਾਹਠ ਇੰਚ ਇਹਦੀ ਹਾਈਟ ਆ। ਛੇ ਮਹੀਨਿਆਂ ਦੀ ਇਹ ਗੱਬਣ, ਚੈੱਕ ਪਾਸ ਆ ਅੰਕਲ ਜਸਪਾਲ ਵਾਲੇ ਨੁਕਰੇ ਘੋੜੇ ਪਦਮ ਤੋਂ। ਘੋੜੀ ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ। ਕੱਦ ਭਾਵੇਂ ਘੋੜੀ ਦਾ ਬਾਹਠ ਇੰਚ ਆ, ਪਰ ਚੌਂਹਠ ਪੈਂਹਠ ਇੰਚ ਵਾਲੀਆਂ ਘੋੜੀਆਂ ਨੂੰ ਇਹ ਮਾਤ ਪਾਉਂਦੀ ਆ। ਉਹਦੇ ਪਿੱਛੇ ਕਾਰਨ ਇਹ ਆ ਵੀ ਇੱਕ ਤਾਂ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ ਤੇ ਲੰਮੀ ਲੰਜੀ ਬੜੀ ਆ, ਗਰਦਨ ਦੀ ਲੰਬਾਈ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ। ਜਦੋਂ ਤੁਸੀਂ ਜਾ ਕੇ ਘੋੜੀ ਦੇਖੋਗੇ ਲਾਈਵ ਅੱਖੀਂ ਤਾਂ ਤੁਹਾਡੀ ਰੂਹ ਖੁਸ਼ ਹੋ ਜੂ ਤੇ ਦੇਖਣ ਨੂੰ ਐ ਲੱਗੂ ਵੀ ਚੰਗਾ ਘੋੜਾ ਖੜਾ ਹੁੰਦਾ ਜਿਵੇਂ। ਸੋ ਬਰੀਡਿੰਗ ਵਾਸਤੇ ਘੋੜੀ ਚੰਗੀ ਬਹੁਤ ਆ, ਸਵਾਰੀ ਦੇ ਹੱਕ ਨੂੰ ਚੰਗੀ ਆ। ਰੇਵੀਆ ਚਾਲ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਤੁਰਦੀ ਆ, ਵਧੀਆ ਸਾਫ਼ ਸੋਹਣਾ ਤੋਰਾ ਤੁਰਦੀ ਆ, ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸ਼ੋਅ ਬਹੁਤ ਕਰਦੀ ਆ। ਮੈਂ ਕਹਿਣਾ ਵੀ ਕਿਸੇ ਪੱਖ ਤੋਂ ਕੋਈ ਘਾਟ ਹੀ ਨਹੀਂ ਘੋੜੀ ਦੇ ਵਿੱਚ। ਸੋ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ ਮਿੱਤਰੋ। ਆਦਲ ਘੋੜੇ ਦੀ ਬੱਚੀ ਆ, ਸਾਢੇ ਛੇ ਸਾਲ ਉਮਰ ਆ ਇਹਦੀ, ਛੇ ਮਹੀਨਿਆਂ ਦੀ ਇਹ ਪਦਮ ਤੋਂ ਗੱਬਣ, ਚੈੱਕ ਪਾਸ ਆ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਹਾਈਟ ਇਹਦੀ ਮਿਣਤੀ ਵਾਲੀ ਬਾਹਠ ਇੰਚ ਆ। ਗੁਲਾਬੀਪਣ ਘੋੜੀ ਦੇ ਵਿੱਚ ਬਹੁਤ ਜ਼ਿਆਦੇ ਆ, ਤੋਰੇ ਦੇ ਹੱਕ ਨੂੰ ਬਹੁਤ ਚੰਗੀ ਆ ਘੋੜੀ ਆ। ਤੁਸੀਂ ਦੇਖ ਸਕਦੇ ਹੋ ਲੈਂਥ ਬਹੁਤ ਜ਼ਿਆਦੇ ਆ, ਸ਼ੋਅ ਬਹੁਤ ਕਰਦੀ ਆ ਘੋੜੀ। ਸੋ ਦੂਜੀ ਘੋੜੀ ਆ ਮਿੱਤਰੋ ਆਹ ਕਾਲੀ ਮਾਰਵਾੜੀ, ਇਹਦੇ ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਪਿਛਲਾ ਇੱਕ ਪੈਰ ਚਿੱਟਾ ਗਾ ਘੋੜੀ ਦਾ। ਇਹਦੀ ਜਿਹੜੀ ਉਮਰ ਆ ਤਕਰੀਬਨ ਛੇ ਤੋਂ ਸੱਤ ਸਾਲਾਂ ਦੇ ਵਿੱਚ ਵਿੱਚ ਆ। ਕੱਦ ਇਹਦਾ ਇਕਾਹਠ ਇੰਚ ਆ ਦੋਸਤੋ। ਇਹ ਘੋੜੀ ਨੇ ਵੀ ਪਹਿਲਾਂ ਬਹੁਤ ਜ਼ਿਆਦਾ ਚੰਗੇ ਬੱਚੇ ਦਿੱਤੇ ਆ, ਬਰੀਡਿੰਗ ਵਾਸਤੇ ਬੜੀ ਚੰਗੀ ਆ ਘੋੜੀ, ਸਾਊ ਸ਼ਰੀਫ ਆ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਇੱਕ ਗੱਲ ਹੋਰ, ਤਿੰਨ ਘੋੜੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ, ਸਵਾਰੀ ਦੀਆਂ ਤਿੰਨੇ ਪਾਸ ਨੇ, ਸੋਹਣਾ ਤੋਰਾ ਤੁਰਦੀਆਂ ਨੇ, ਰੇਵੀਆ ਚਾਲ ਚੰਗੀ ਤੁਰਦੀਆਂ ਨੇ। ਸੋ ਇਹ ਘੋੜੀ ਆ ਜਿਹੜੀ ਮੌਕੇ ਤੇ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਤਾਂ ਤੁਸੀਂ ਡਾਕਟਰ ਤੋਂ ਆਪਦੀ ਤਸੱਲੀ ਵੀ ਕਰਾ ਸਕਦੇ ਹੋ। ਅੰਦਰ ਦੀ ਬਿਲਕੁਲ ਓਕੇ ਆ, ਪਹਿਲਾਂ ਇਹਨੇ ਚੰਗੇ ਬੱਚੇ ਦਿੱਤੇ ਆ। ਆ ਤੁਸੀਂ ਤੋਰਾ ਤੂਰਾ ਇਹਦਾ ਵੀ ਚੈੱਕ ਕਰ ਲਓ। ਸਵਾਰੀ ਦੇ ਹੱਕ ਨੂੰ ਇਹ ਵੀ ਘੋੜੀ ਬੜੀ ਚੰਗੀ ਆ, ਲੈਂਥ ਇਹਦੀ ਵੀ ਚੰਗੀ ਆ, ਮਜ਼ਬੂਤ ਬਹੁਤ ਆ ਘੋੜੀ, ਐ ਨਹੀਂ ਹੈਗਾ ਵੀ ਕੈਰੀ ਜੀ ਹੋਊਗੀ।
ਘੋੜੀ ਮਜ਼ਬੂਤ ਆ ਤੇ ਸ਼ੋਅ ਇਹ ਵੀ ਬਹੁਤ ਕਰਦੀ ਆ। ਸੋ ਇਸ ਘੋੜੀ ਤੋਂ ਵੀ ਤੁਸੀਂ ਚੰਗੇ ਘੋੜੇ ਤੋਂ ਮੇਟ ਕਰਾ ਕੇ ਸੋਹਣੇ ਬੱਚੇ ਲੈ ਸਕਦੇ ਹੋ, ਘਰੇ ਰੱਖਣ ਵਾਲੀ ਚੰਗੀ ਘੋੜੀ ਆ। ਤੇ ਹੁਣ ਜਿਹੜੀ ਗੱਲਬਾਤ ਆਪਾਂ ਤੀਜੀ ਘੋੜੀ ਬਾਰੇ ਕਰਦੇ ਆ, ਜਿਹੜੀ ਅਬਲਖ ਦਿਖਾਈ ਸੀ ਤੁਹਾਨੂੰ, ਇਹ ਜਿਹੜੀ ਮਿੱਤਰੋ ਅਬਲਖ ਘੋੜੀ ਆ, ਇਹਦੀ ਜਿਹੜੀ ਉਮਰ ਆ ਤਕਰੀਬਨ ਅੱਠ ਕੁ ਸਾਲ ਆ, ਕੱਦ ਇਹਦਾ ਸਾਢੇ ਇਕਾਹਠ ਇੰਚ ਆ ਤੇ ਸਾਢੇ ਛੇ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ ਸਿਲੇ ਦੇ ਵਿੱਚ, ਕਿਉਂਕਿ ਇਹਦੇ ਜਿਹੜੀ ਤੁਸੀਂ ਮਗਰ ਬਛੇਰੀ ਦੇਖ ਰਹੇ ਹੋ, ਇਹ ਬਛੇਰੀ ਸੱਤ ਮਹੀਨਿਆਂ ਦੀ ਹੋ ਗਈ। ਘੋੜੀ ਮੂੰਹ ਮਹਾਂਦਰੇ ਦੀ ਇਹ ਵੀ ਬੜੀ ਸੋਹਣੀ ਆ, ਮੱਥੇ ਤੇ ਬੜਾ ਸੋਹਣਾ ਬਲੇਜ ਆ ਇਹਦੇ, ਕੰਨ ਕੁੰਨ ਸ਼ਕੀਨ ਆ, ਧੌਣ ਧੂਣ ਦੀ ਲੰਬਾਈ, ਸ਼ੋ ਇਹ ਵੀ ਬੜਾ ਕਰਦੀ ਆ ਘੋੜੀ। ਤੇ ਇਸ ਘੋੜੀ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹਦੇ ਜਿਹੜੀ ਮਗਰ ਬਛੇਰੀ ਆ, ਇਹ ਰਣੀ ਵਾਲੇ ਦੇਵਰਾਜ ਦੀ ਪੋਤੀ ਆ ਤੇ ਰੁਦਰ ਘੋੜੇ ਦੀ ਬੱਚੀ ਆ। ਘੋੜਾ ਹੁਣ ਉਹ ਅਬੋਹਰ ਆ, ਜਿਹੜੇ ਘੋੜੇ ਦੀ ਇਹ ਬੱਚੀ ਆ ਰੁਦਰ ਦੀ। ਬਛੇਰੀ ਚੰਗੀ ਬਹੁਤ ਬਣੂ, ਕੱਦ ਕਾਠ ਸੋਹਣਾ ਕਰੂ, ਸੱਤ ਮਹੀਨੇ ਦੀ ਉਮਰ ਹੋ ਗਈ। ਸੋ ਤੁਸੀਂ ਦੇਖ ਸਕਦੇ ਹੋ ਬਣਤਰਾਂ ਦੀ ਬਛੇਰੀ ਬਹੁਤ ਜ਼ਿਆਦਾ ਚੰਗੀ ਆ ਤੇ ਘੋੜੀ ਸਵਾਰੀ ਦੀ ਵੀ ਬਿਲਕੁਲ ਓਕੇ ਆ। ਤੋਰਾ ਸੋਹਣਾ ਤੁਰਦੀ ਆ ਜਮਾਂ ਐਨ ਧੌਣ ਚੱਕ ਚੁੱਕ ਕੇ। ਤੇ ਘੋੜੀ ਇਹ ਦੁਬਾਰੇ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ ਬਾਈ ਸੰਦੀਪ ਜੈਤੋ ਵਾਲੇ ਦੇ ਕੋਲੇ ਜਿਹੜਾ ਚੇਤਕ ਘੋੜਾ ਗਾ, ਆਪ ਉਹ ਰਾਜਹੰਸ ਦਾ ਬੱਚਾ। ਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਬੜੀ ਚੰਗੀ ਲਾਈਨ ਆ। ਉਸ ਘੋੜੇ ਦੀ ਮਾਂ ਕਵੇਰੀ ਤੇ ਕਾਂਟੇ ਦੀ ਮਾਂ ਜਿਹੜੀ ਕਵੇਰੀ ਬਾਰੇ ਆਪਾਂ ਸੁਣਿਆ ਹੀ ਆ, ਉਹ ਇੱਕੇ ਘੋੜੀ ਦੇ ਬੱਚੇ ਆ ਦੋਨੇ, ਕਾਂਟਾ ਤੇ ਐਂ ਕਹਿ ਲਓ ਵੀ ਕਾਂਟਾ, ਕਾਲਾ ਕਾਂਟਾ ਤੇ ਜਿਹੜਾ ਇਹ ਜੈਤੋ ਵਾਲਾ ਚੇਤਕ ਘੋੜਾ ਗਾ, ਮਾਂ ਵਾਲੇ ਪਾਸਿਓਂ ਭਰਾ ਨੇ। ਸੋ ਲਾਈਨ ਬੜੀ ਚੰਗੀ ਆ, ਪਿਓ ਵਾਲੇ ਪਾਸਿਓਂ ਰਾਜਹੰਸ ਦਾ ਆ ਗਿਆ ਉਹ। ਤੇ ਉਸ ਘੋੜੇ ਤੋਂ ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਿੱਤਰੋ, ਬਛੇਰੀ ਬੜੀ ਚੰਗੀ ਆ। ਸੋ ਤਿੰਨਾਂ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਪਿੰਡ ਆ ਬਾਈ ਦਾ ਰੁਪਾਣਾ, ਬਾਈ ਜਾਦੂ ਦਾ ਆਪਾਂ ਨੰਬਰ ਦੇਤਾ ਸਕਰੀਨ ਤੇ ਛਿਆਨਵੇਂ ਅੱਠ ਪਚਾਸੀ ਤਿੰਨ ਜ਼ੀਰੋ ਚੌਂਹਠ ਤੇ ਅੰਕਲ ਜੀ ਦਾ, ਬਾਈ ਜਾਦੂ ਦੇ ਡੈਡੀ ਦਾ ਨੰਬਰ ਪਾਤਾ ਪਚਾਨਵੇਂ ਨੌ ਸੌ ਵੀਹ ਅਠਾਸੀ ਅੱਠ ਬਵੰਜਾ। ਇਸ ਨੰਬਰ ਤੇ ਕਾਲ ਕਰ ਲਿਓ। ਮੁਕਤਸਰ ਤੋਂ ਜਿਹੜਾ ਪਿੰਡ ਆ ਇਹ ਤਕਰੀਬਨ ਅੱਠ ਦਸ ਕਿਲੋਮੀਟਰ ਦੂਰ ਆ ਤੇ ਫੋਨ ਲਾ ਲਿਓ। ਤਿੰਨੇ ਘੋੜੀਆਂ ਚੰਗੀਆਂ ਬਹੁਤ ਆ, ਘੋੜੀ ਦੇ ਵਿੱਚ ਕਿਸੇ ਦੇ ਵਿੱਚ ਤੁਹਾਨੂੰ ਘਾਟ ਨਜ਼ਰ ਨਹੀਂ ਆਊ, ਜਿਵੇਂ ਮਰਜ਼ੀ ਤੁਸੀਂ ਜਾ ਕੇ ਤਸੱਲੀ ਕਰ ਲਿਓ। ਸਾਫ਼ ਸੁਥਰੀਆਂ ਚੰਗੀਆਂ ਘੋੜੀਆਂ ਨੇ ਤੇ ਕਾਲ ਕਰ ਲਿਓ ਬਾਈ ਜਾਦੂ ਨੂੰ ਤੁਸੀਂ।